ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Lovely gobindgarhia। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਸਾਰੇ, ਆਪਾਂ ਚਿੱਟੇ ਦੇ ਵਿਰੋਧ ਦੇ ਵਿੱਚ ਵੀਡੀਓ ਪਾਉਂਦੇ ਹੁੰਨੇ ਆ। ਤੇ ਕਿੱਧਰ ਗਏ ਮੁੰਡੇ ਉਹ?
ਲਾ ਲਾ ਅਸੀਂ ਤਾਂ ਅੱਕੇ ਪਏ ਆਂ ਜੀ ਚਿੱਟਾ, ਅਸੀਂ ਤਾਂ ਲਾ ਲਾ ਕੇ ਪਏ ਆਂ ਜੀ ਚਿੱਟਾ। ਜੇ ਵਿੱਚ ਵਿਕਣਾ ਬੰਦ ਹੋਊਗਾ ਤਾਂ ਹੀ ਆ।
ਉਹ ਬੁਲਾ ਉਹਨੂੰ, ਬੁਲਾ, ਮਾਰ ਆਵਾਜ਼ ਉਹਨੂੰ।
ਨਿੱਪੇ ਵੀਰੇ, ਗੱਲ ਤਾਂ ਸੁਣੋ।
ਆਹ ਦੇਖੋ ਜੀ, ਆਹ ਸਾਡੇ ਮਹੱਲੇ ਦਾ ਮੁੰਡਾ।
ਹਾਂ, ਚਿੱਟਾ ਪੀਂਦਾ ਪਿਆ, ਦੱਸੋ।
ਦਿਖਾ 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 ਦੇ, ਦਿਖਾ ਦੇ ਕਾਕੇ, ਕੋਈ ਗੱਲ ਨਹੀਂ ਯਾਰ, ਤੂੰ ਕਿਹੜਾ ਵੇਚਦਾ, ਤੂੰ ਤਾਂ ਪੀਣਾ ਨਾ।
ਆਈ। ਹਾਂ, ਪੀਣਾ ਬਿਲਕੁਲ ਪੀਣਾ।
ਇਹ ਤੰਗ ਨੇ ਬੰਦੇ ਤਾਂ ਕਰਕੇ ਇਹ।
ਹਾਂ, ਲੈ ਕੇ ਆਏ।
ਦਿਖਾ ਦੇ, ਖੋਲ ਕੇ ਦਿਖਾ, ਕਿੱਥੋਂ ਲੱਤਾ ਇਹ?
ਇਹ ਹੁਣ ਮਹਾਰਾਜ ਤੁਹਾਨੂੰ ਪਤਾ ਹੀ ਹੈ।
ਦੱਸ ਦੱਸ ਕਿੱਥੋਂ ਲੱਤਾ?
ਬਾਂਡਾ ਬਸ।
ਬੰਗਾਲਿਆਂ ਤੋਂ।
ਮੈਂ ਦੱਸੋ ਜੀ।
ਕਿੱਥੋਂ ਲੱਤਾ?
ਬੰਗਾਲਿਆਂ ਤੋਂ।
ਬੰਗਾਲਿਆਂ ਤੋਂ ਲੱਤਾ ਜੀ। ਲਓ ਜੀ, ਆ ਦੇਖੋ, ਇਹ ਸਾਡੇ ਮੁੰਡੇ ਮਾਸਟਰ ਕਲੋਨੀ ਦੇ ਨੇ ਵੀ ਜਿਹੜੇ ਸਾਫ਼ ਤੇ ਸ਼ਰੇਆਮ ਕਹਿ ਰਹੇ ਨੇ। ਦਿਖਾ ਦੇ ਚਿੱਟਾ ਵੀ ਹੁਣ। ਜਾਲੀ ਵੋਟ ਪੈਣ ਨਹੀਂ ਦੇਣੀ, ਚਿੱਟੇ ਦੀ ਮੰਡੀ ਰਹਿਣ ਨਹੀਂ ਦੇਣੀ। ਨਸ਼ਾ ਤਸਕਰ ਮੁਰਦਾਬਾਦ, ਨਸ਼ਾ ਤਸਕਰ ਮੁਰਦਾਬਾਦ, ਨਸ਼ਾ ਤਸਕਰ ਮੁਰਦਾਬਾਦ।
ਮੁਰਦਾ ਮੁਰਦਾ।
ਲਓ ਜੀ, ਆਹ ਦੇਖ ਲਓ, ਇਹ ਮਾਸਟਰ ਕਲੋਨੀ ਦੇ ਸਾਡੇ ਵਾਲਮੀਕ ਮਹੱਲੇ ਦੇ ਹਾਲ ਨੇ। ਤੇ ਆਹ ਮੁੰਡਾ ਐਡਿਕਟ ਹੋ ਚੁੱਕਿਆ ਪੱਕਾ, ਦੇਖੋ ਇਹਦੇ ਕੋਲ।
ਇਹ ਵੀ ਆ ਮੁੰਡਾ ਐਡਿਕਟ ਤਾਂ ਪੱਕਾ।
ਐਡਿਕਟ ਮੈਂ ਵੀ ਆ ਜੀ, ਇਹਨਾਂ ਦੀ ਵਜ੍ਹਾ ਨਾਲ ਅਸੀਂ ਐਡਿਕਟ ਆ ਜੀ।
ਇਹ ਵੀ ਮੁੰਡਾ ਵਿਚਾਰਾ। ਤੇ ਇਹ ਦੇਖੋ, ਇਹ ਕਾਫੀ ਦਿਨਾਂ ਦੇ ਵਿੱਚ ਇਹ ਅਸੀਂ ਗੱਲ ਦਾ ਖੁਲਾਸਾ ਕਰਨਾ ਸੀ।
ਹੋਰ ਅਸੀਂ ਤਾਂ ਅੱਕੇ ਪਏ ਆ ਜੀ।
ਇਹ ਸਾਡੇ ਭਾਈ ਤੰਗ ਸੀਗੇ, ਇਸ ਕਰਕੇ ਇਹ ਅੱਕ ਕੇ ਸਾਡੇ ਕੈਮਰੇ ਦੇ ਮੂਹਰੇ ਹੋਏ ਨੇ।
ਬਿਲਕੁਲ ਹੋਏ ਆ ਜੀ।
ਠੀਕ ਹੈ ਜੀ। ਤੇ ਆਹ ਦੇਖੋ, ਆਹ ਮੁੰਡਾ
ਇੱਥੋਂ ਚਿੱਟਾ ਬੰਦ ਕਰਾਇਆ ਜਾਵੇ ਜੀ।
ਹਾਂ ਜੀ।
ਬੈਠਾ ਜੀ, ਇਹ ਵੀ ਮੁੰਡੇ ਦੀ ਵੀਡੀਓ ਵਾਇਰਲ ਹੋਈ ਹੋਈ ਆ।
ਇਹਦੀ ਕਿੰਨੀ ਉਮਰ ਆ?
ਤੇਰੀ ਵੀਡੀਓ ਵੀ ਪੰਦਰਾਂ ਵੀਹ ਹਜ਼ਾਰ ਮੁੰਡਿਆਂ ਨੇ ਦੇਖ ਚੁੱਕੇ ਨੇ। ਠੀਕ ਹੈ। ਇਹ ਵੀ ਮੁੰਡਾ ਦੇਖ ਲਓ, ਪੰਦਰਾਂ ਸਾਲ ਦਾ, ਇਹਦੇ ਦਾੜੀ ਨਾ ਮੁੱਛ ਨਾ, ਇਹ ਵੀ ਮੁੰਡਾ ਚਿੱਟੇ ਦਾ ਟੀਕਾ ਲਾਉਂਦਾ। ਠੀਕ ਹੈ ਜੀ। ਇਹ ਆ ਸਾਡੇ ਮੰਡੀ ਗੋਬਿੰਦਗੜ੍ਹ ਦੇ ਹਾਲ, ਬੁਰਾ ਹਾਲ ਹੋਇਆ ਪਿਆ, ਬੇੜਾ ਗਰਕ ਹੋਇਆ ਪਿਆ। ਆਹ ਦੇਖੋ ਜੀ ਮੁੰਡਾ, ਚੰਗਾ ਭਲਾ ਮੁੰਡਾ ਦੇਖੋ, ਲੰਬਾ ਲੰਜਾ ਮੁੰਡਾ, ਛੇ ਫੁੱਟ ਕੱਦ ਦਾ। ਤੇ ਇਹ ਨੇ ਦਲਦਲ ਦੇ ਵਿੱਚ ਜਿਹੜੇ ਜ- ਜੰਮੇ ਹੋਏ
ਕਿਤੇ ਪੁਲਿਸ ਵਾਲਾ ਬਣ।
ਇੱਥੋਂ ਬੰਦ ਕਰਾਇਆ ਜਾਵੇ ਜੀ, ਆ ਬਾਂਡਾ ਕਲੋਨੀ ਚੋਂ ਬੰਦ ਕਰਾਇਆ ਜਾਵੇ ਜੀ, ਬੰਗਾਲੇ ਦੇ ਮਹੱਲੇ ਚੋਂ ਜੀ।
ਦਲਦਲ ਦੇ ਵਿੱਚ ਫਸੇ ਗਏ ਨੇ। ਹਾਂ ਕੀ
ਇਹ ਰਿਕੁਐਸਟ ਹੈ ਜੀ, ਨਹੀਂ ਮਰ ਜਾਂਗੇ ਜੀ ਅਸੀਂ,
ਦੇਖੋ ਯਾਰ, ਤੁਹਾਡੇ ਨਾਲ ਸਾਡੀ ਹਮਦਰਦੀ ਹੈ ਵੀਰੇ ਪੂਰੀ, ਠੀਕ ਆ, ਪਰ ਜਿਹੜੇ ਵੇਚਦੇ ਨੇ ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ ਹੈਗਾ, ਠੀਕ ਆ,
ਨਹੀਂ ਮਰ ਜਾਂਗੇ ਜੀ ਅਸੀਂ।
ਬਿਲਕੁਲ ਜੀ, ਬਖਸ਼ੇ
ਬੰਦ
ਠੀਕ ਆ ਨਾ।
ਜਾਣੇ ਵੀ ਨਹੀਂ ਚਾਹੀਦੇ, ਬੰਦ ਕਰਾਇਆ ਜਾਣਾ ਚਾਹੀਦਾ ਜੀ।
ਕਰਾਇਆ ਜਾਵੇ ਜੀ।
ਤੇ ਇਹ ਨੇ ਬਾਈ ਸਾਡੇ ਹਾਲ ਉਰੇ। ਹਾਂਜੀ ਬਾਈ ਜੀ, ਕਿਆ ਹਾਲ ਆ? ਹੋਰ ਠੀਕ ਹੋ? ਕਿਆ ਹਾਲ ਆ ਵੀਰੇ? ਹੋਰ ਚੜ੍ਹਦੀ ਕਲਾ?
ਵਧੀਆ ਵਧੀਆ, ਆ ਕੀ ਹੋ ਗਿਆ?
ਵਿਰੋਧ ਹੋ ਰਿਹਾ ਵੀਰੇ, ਮੁੰਡਾ ਸਾਡਾ ਆਪ ਚਿੱਟਾ ਲੈ ਕੇ ਆਇਆ, ਉਹ ਆਪ ਕੈਮਰੇ ਦੇ ਮੂਹਰੇ ਹੋਇਆ ਸਾਡੇ।
ਅੱਛਾ ਜੀ।
ਤੁਹਾਨੂੰ ਪਤਾ ਇਸ ਚੀਜ਼ ਬਾਰੇ ਵੈਸੇ ਵੀ ਉਰੇ ਦਾ ਰੌਲਾ ਪਿਆ ਹੋਇਆ ਵੀ ਉਰੇ ਮਾਸਟਰ ਕਲੋਨੀ ਤੇ ਆਪਣੇ ਢੇਹਾ ਬਸਤੀ ਦੇ ਵਿੱਚ ਚਿੱਟਾ ਵਿਕਦਾ?
ਹੋਰ ਸਾਡੇ
ਆਹ ਦੇਖੋ ਮੁੰਡਾ ਚਿੱਟਾ ਚੱਕੀ ਫਿਰਦਾ ਆਪਣੇ ਆਪ ਹੱਥਾਂ ਦੇ ਵਿੱਚ, ਕਹਿੰਦਾ ਮੈਂ ਢੇਹਾ ਬਸਤੀ ਚੋਂ ਲੈ ਕੇ ਆਇਆ। ਹੁਣ ਇਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਬੰਦ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਉਹ ਆ ਗਿਆ ਜੀ।
ਪੰਜਾਬ ਦੇ ਵਿੱਚੋਂ ਹੋਣਾ ਚਾਹੀਦਾ, ਪੂਰੇ ਦੇ ਵਿੱਚੋਂ? ਤੁਹਾਨੂੰ ਲੱਗਦਾ ਵੀ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਜੀ ਇਸ ਚੀਜ਼ ਬਾਰੇ? ਹੋਣਾ ਚਾਹੀਦਾ ਜੀ ਐਕਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਨੇ ਸਾਡੇ ਹਾਲ ਉਰੇ ਨਸ਼ਾ ਤਸਕਰਾਂ ਦੇ, ਜਿਹੜੇ ਉਰੇ ਮਹੱਲੇ ਦੇ ਮੋੜ ਤੇ ਖੜ ਕੇ ਆ ਕੇ ਸਾਡੇ ਮੁੰਡਿਆਂ ਨੂੰ ਚਿੱਟਾ ਦਿੰਦੇ ਨੇ। ਆਹ ਐਡਿਕਟ ਮੁੰਡੇ ਦੋ ਖੜੇ ਨੇ ਜੀ, ਇਹਨਾਂ ਤੋਂ ਇਲਾਵਾ ਵੀ ਤੁਹਾਨੂੰ ਹੋਰ ਦਿਖਾ ਦਾਂਗੇ।
ਕੋ ਆ ਗਿਆ, ਛੋੜੂ ਵੀ ਆ ਗਿਆ, ਲੱਤੀਆ ਬੰਦਾ ਵੀ ਆ ਗਿਆ।
ਜਿਹੜਾ ਬੰਦਾ ਬਾਈ ਆਪਣੇ ਮੂੰਹ ਤੋਂ ਮੰਨ ਰਿਹਾ ਵੀ ਮੈਂ ਪੀ ਰਿਹਾ, ਆਪਾਂ ਤਾਂ ਉਹਨੂੰ ਮਨਾਇਆ।
ਨਾ ਹੀ ਅਸੀਂ ਤਾਂ ਮੰਨ ਰਹੇ ਹਾਂ ਕਿ ਅਸੀਂ ਤਾਂ ਦੁਖੀ ਹਾਂ ਬਹੁਤ।
ਠੀਕ ਆ। ਤੀਜਾ ਮੁੰਡਾ ਉਹ ਰਿਹਾ, ਤਿੰਨ ਮੁੰਡੇ ਤਾਂ ਮੈਂ ਤੁਹਾਡੇ ਅੱਖਾਂ ਦੇ ਸਾਹਮਣੇ ਦਿਖਾਤੇ ਵੀ ਇਹ ਮੁੰਡੇ ਢੇਹਾ ਬਸਤੀ ਦੇ ਵਿੱਚੋਂ ਜਾ ਕੇ ਚਿੱਟਾ ਲਾਉਂਦੇ ਨੇ।
ਹਾਂ ਵੀ ਤੂੰ ਵੀ ਦੁ- ਦੁਖੀ ਆ, ਦੱਸ ਬਈ ਚਿੱਟੇ ਤੋਂ।
Lovely, ਤੂੰ ਜੋ ਕਰ ਰਿਹਾ ਸਹੀ ਕਰ ਰਿਹਾ।
ਵੀਰੇ ਮੁੰਡੇ ਆਪ ਮੰਨ ਗਿਆ ਤੇ ਚਿੱਟਾ ਦਿਖਾ ਰਹੇ ਨੇ।
ਅਸੀਂ ਗੁਪਤ ਰਿਪੋਰਟ ਤੇਰੇ ਨਾਲ ਆ ਵੀਰੇ, ਅਸੀਂ ਗੁਪਤ ਤਰੀਕੇ ਨਾਲ ਤੇਰੇ ਨਾਲ ਆ, ਸ਼ੋਅ ਨਹੀਂ ਹੋ ਸਕਦੇ।
ਨਸ਼ਾ ਤਸਕਰ ਮੁਰਦਾਬਾਦ, ਨਸ਼ਾ ਤਸਕਰ ਨਸ਼ਾ ਤਸਕਰ ਨਸ਼ਾ ਤਸਕਰ, ਚਿੱਟੇ ਦੀ ਮੰਡੀ ਰਹਿਣ ਨਹੀਂ ਦੇਣੀ, ਜਾਲੀ ਵੋਟ ਪੈਣ ਨਹੀਂ ਦੇਣੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਇਹ ਗੱਲ ਆ ਜੀ ਸਾਡੇ ਮੰਡੀ ਗੋਬਿੰਦਗੜ੍ਹ ਦੇ ਹਾਲ ਨੇ। ਵੀਡੀਓ ਸ਼ੇਅਰ ਕਰ ਦਿਓ ਪਹਿਲਾਂ ਤਾਂ ਜੀ ਦੱਬ ਕੇ ਸਾਰੇ ਜਣੇ।
ਤੇ ਕੋਲ ਵਿਕਦਾ ਭੈਣ ਚੋ ਤਾਂ ਪੀਂਦੇ ਨੇ ਉਰੇ। ਵਿਕਣਾ ਬੰਦ ਹੋਵੇ, ਪੀਣਾ ਬੰਦ ਹੋ ਜੂ।
ਲੈ ਵੀ ਇੱਕ ਵਾਰ ਫੇਰ ਦਿਖਾ ਦੇ, ਕੋਈ ਉਹ ਚੀਜ਼ ਨਹੀਂ ਹੋਣੀ ਚਾਹੀਦੀ। ਕਿੰਨੇ ਦਾ ਲੱਤਾ ਕਾਕੇ ਇਹ?
ਵੀਰੇ ਚਾਰ ਸੌ ਦਾ ਪਾਫ ਹੈ ਵੀਰੇ ਯਾਰ ਇਹ
ਚਾਰ ਸੌ ਰੁਪਏ ਦਾ।
ਪਾਫ ਹੈ ਜੀ।
ਇਹ ਮੁੰਡਾ ਜੀ ਬਹੁਤ ਵਧੀਆ ਸੀ, ਕਿਸੇ ਟਾਈਮ ਦੇ ਵਿੱਚ ਵਧੀਆ ਕੰਮਾਂ ਦੇ ਵਿੱਚ ਇਹਦਾ ਨਾਮ ਹੁੰਦਾ ਸੀ ਮੁੰਡੇ ਦਾ, ਤੇ ਅੱਜ ਬੰਦੇ ਦਾ ਬਿਲਕੁਲ ਜ਼ੀਰੋ ਹੋ ਚੁੱਕਿਆ। ਕਿਸ ਚੀਜ਼ ਕਰਕੇ?
ਇੱਕ ਆ ਨਸ਼ੇ ਕਰਕੇ।
ਆ ਇੱਕ ਛੋਟੀ ਜਿਹੀ ਕੀੜੀ ਜਿੰਨੀ ਚੀਜ਼ ਕਰਕੇ ਇਸ ਬੰਦੇ ਦਾ ਨਾਮ ਮਿੱਟੀ ਦੇ ਵਿੱਚ ਡੁੱਬਿਆ ਹੋਇਆ। ਨਹੀਂ ਇਹ ਬੰਦੇ ਦਾ ਖੌਫ ਹੁੰਦਾ ਸੀ ਕਿਸੇ ਸਮੇਂ।
ਆ ਦੇਖ ਲਓ ਜੀ।
ਆਹ ਉਹ ਚੀਜ਼ ਆ, ਆਹ ਉਹ ਨਸ਼ਾ ਬਈ ਕਿੱਥੋਂ ਮਿਲਦਾ ਹੁਣ ਇੱਕ ਵਾਰ ਸਾਰੇ ਦੱਸ ਦਿਓ, ਦੱਸ ਦਿਓ ਬਈ ਸਾਰੇ ਇੱਕ ਵਾਰ।
ਆਹ ਰੋਡ ਦੇਖ ਲੈ ਕਿੱਥੇ ਦਾ, ਦਿਖਾ ਦੇ ਰੋਡ ਦਿਖਾ ਕਿੱਥੇ ਦਾ।
ਇਹ ਮਾਸਟਰ ਕਲੋਨੀ ਵਾਲਮੀਕ ਮਹੱਲਾ ਜੀ, ਆ ਅੰਦਰ ਤੋਂ ਲੈ ਕੇ ਪਾਰਕ ਬਾਗ ਦੇ ਅੰਦਰ ਤੋਂ ਲੈ ਕੇ ਉਹ ਢੇਹਾ ਬਸਤੀ ਤੱਕ ਸਾਰੇ ਕਿਤੇ ਵਿਕਦਾ ਜੀ ਇਹ।
ਰੋਡ ਤਾਂ ਸਿੱਧਾ ਜਾਂਦਾ। ਤੂੰ ਆਮੜਾ ਸਮਾਨ ਚੱਕ ਕੇ ਲੈ ਜਾਣਾ।
ਲਓ ਜੀ, ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਆਪਾਂ ਦੇਖਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਹੈ ਜਿਹੜੀ ਵੀ ਐਕਸ਼ਨ ਦੇ ਵਿੱਚ ਆਉਂਦੀ ਹੈ ਜਾਂ ਨਹੀਂ ਆਉਂਦੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਗਰੁੱਪਾਂ ਦੇ ਵਿੱਚ ਸਿੱਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।